dailypostpunjabi ਤੁਹਾਡਾ ਸਵਾਗਤ ਹੈ ਜੀ। ਗੁਰਦਾਸਪੁਰ ਵਿਖੇ ਮੌਜੂਦ ਆ, ਹਰਜਿੰਦਰਾ ਕਾਲਜ ਹੈ, ਜਿੱਥੇ ਅੱਜ ਮਸ਼ੀਨਾਂ ਡਿਸਟ੍ਰੀਬਿਊਟ ਕੀਤੀਆਂ ਜਾ ਰਹੀਆਂ ਔਰ ਮੇਰੇ ਪਿੱਛੇ ਮਸ਼ੀਨ ਆ। ਜੇ ਮੈਂ ਕੈਮਰਾਮੈਨ ਨੂੰ ਕਹਾਂ ਵੀ ਇਹ ਪੁੱਛਗਿੱਛ ਸੈਂਟਰ ਆ, ਜਿੱਥੇ ਦੱਸਿਆ ਜਾ ਰਿਹਾ ਵੀ ਕਿਹੜੀ ਮਸ਼ੀਨ ਕਿੱਥੋਂ ਲੈਣੀ ਆ, ਕਿਹੜਾ ਗਰੁੱਪ ਕਿੱਧਰ ਹੈ, B group, A group, C group। ਔਰ ਤੁਸੀਂ ਦੇਖੋਗੇ, ਜੇ ਆਪਾਂ ਮਸ਼ੀਨ ਦੀ ਗੱਲ ਕੀਤੀ ਜਾਵੇ, ਇਹ ਮਸ਼ੀਨ ਆ ਜਿੱਥੇ ਆਪਣੇ ਬਟਨ ਪ੍ਰੈਸ ਕਰਨੇ ਆ ਔਰ ਔਨ ਹੋ ਗਈ, ਰੈਡੀ ਹੋ ਗਈ। ਔਰ ਉਹਦੇ ਬਾਅਦ ਚੋਂ ਕਿਸੇ ਨੂੰ ਵੀ ਜਿਹੜੀ VOTE ਪਾਉਣੀ ਆ, ਲੈਟਸ ਸੇ ਆਪਾਂ A B ਨੂੰ ਪਾਉਣੀ ਆ, ਤਾਂ B ਦਾ ਬਟਨ ਪ੍ਰੈਸ ਕਰਦੇ ਆ ਤੇ ਰੈੱਡ ਹੋ ਗਿਆ। ਉਹਦੇ ਬਾਅਦ ਚੋਂ ਉਹਨਾਂ ਨੇ ਇੱਥੇ B ਨੂੰ VOTE ਪੈ ਚੁੱਕੀ ਹੈ, ਪਰਚੀ ਆ ਗਈ ਆ। ਹਰ ਚੀਜ਼ ਪਾਰਦਰਸ਼ੀ ਨਾਲ ਕੀਤੀ ਜਾ ਰਹੀ ਆ, ਕੋਈ ਲੁਕ ਲੁਕਾ ਨਹੀਂ, ਕੋਈ ਕੁਛ ਨਹੀਂ। ਹਰ ਚੀਜ਼ ਓਪਨਲੀ ਦੱਸਿਆ ਜਾ ਰਿਹਾ, ਓਪਨਲੀ ਸਮਝਾਇਆ ਜਾ ਰਿਹਾ। ਔਰ ਜੇ ਕਿਸੇ ਨੇ ਨਹੀਂ VOTE ਪਾਣੀ ਤਾਂ ਨਨ ਆਫ the above, ਵੀ ਕਿਸੇ ਨੂੰ ਨਹੀਂ ਪਾਣੀ, ਨੋਟਾ ਜਿਹਨੂੰ ਆਪਾਂ ਕਹਿ ਦਿੰਨੇ ਆ। ਉਹਦੇ ਚ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਪ੍ਰੈਸ ਕਰਕੇ। ਔਰ ਬਟਨ ਮੈਂ ਪ੍ਰੈਸ ਕਰਤਾ ਔਰ ਦੇਖਿਓ ਇੱਧਰ ਨੋਟਾ ਨੂੰ ਪੈ ਗਈ ਆ। ਔਰ ਹਰ ਚੀਜ਼ ਪੂਰੀ ਜਿਹਨੂੰ ਕਹਿ ਦਈਏ ਆਪਣਾ ਸਾਫ਼ ਸੁਥਰੇ ਢੰਗ ਨਾਲ ਦਰਸਾਇਆ ਗਿਆ, ਕਿਉਂਕਿ ਕਈਆਂ ਦੀ ਸ਼ਿਕਾਇਤ ਰਹਿੰਦੀ ਆ ਵੀ VOTE ਕਿਸੇ ਨੂੰ ਪੈਂਦੀ ਆ, ਪਰਚੀ ਕਿਸੇ ਹੋਰ ਦੀ ਨਿਕਲਦੀ ਆ। ਇਸ ਤਰ੍ਹਾਂ ਦਾ ਕੋਈ ਇਹੋ ਜਿਹਾ ਇੱਥੇ ਕੁਛ ਨੇਰ ਨਗਰੀ ਜਿਹਨੂੰ ਕਹਿ ਦਈਏ ਆਪਾਂ ਚੌਪਟ ਰਾਜਾ ਨਹੀਂ ਹੈ। ਹਰ ਚੀਜ਼ ਆਪਣੇ ਪੂਰੀ ਸਾਫ਼ ਸੁਥਰੀ ਆ, ਸਭ ਦੇ ਸਾਹਮਣੇ ਆ, ਕਿਉਂਕਿ ਹਮੇਸ਼ਾ ਹੀ ਇਹ ਇਲਜ਼ਾਮ ਲੱਗੇ ਰਹਿੰਦੇ ਆ ਵੀ ਜਿਹੜੀਆਂ ਮਸ਼ੀਨਾਂ ਨੇ ਸੈੱਟ ਕੀਤੀਆਂ ਗਈਆਂ ਉਹ, ਪਰ ਜੇ ਆਪਾਂ ਦੇਖਿਆ ਜਾਵੇ ਇਹੋ ਜਿਹਾ ਕੁਛ ਨਹੀਂ ਲੱਗ ਰਿਹਾ, ਬਿਲਕੁਲ ਸਾਫ਼ ਸੁਥਰਾ ਮਾਹੌਲ ਆ। ਔਰ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਜਿਹੜੀ ਜੇ ਆਪਾਂ ਗੱਲ ਕੀਤੀ ਜਾਵੇ ਜੀ ਮਸ਼ੀਨ ਦੀ, ਇਹ ਚ ਟੋਟਲ ਆਪਣਾ ਜੇ ਹਿਸਾਬ ਕਿਤਾਬ ਦੱਸੋ, ਕਈਆਂ ਨੂੰ ਸ਼ਿਕਾਇਤ ਹੁੰਦੀ ਹੈ ਜੀ ਗਲਤ VOTE ਪੈ ਗਈ, ਪਰਚੀ ਨਹੀਂ ਨਿਕਲੀ, VOTE ਕਿਸੇ ਹੋਰ ਨੂੰ ਪਾਈ, ਪਰਚੀ ਕਿਸੇ ਹੋਰ ਦੀ ਨਿਕਲੀ। ਤੁਸੀਂ ਬਰੀਫ ਕਰੋਗੇ ਥੋੜਾ ਜਿਹਾ?
ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਕਿਉਂਕਿ ਜਿਹੜਾ ਬੈਲਟ ਯੂਨਿਟ ਹੁੰਦਾ, ਅਗਰ ਉਹਨੂੰ ਹੀ ਪ੍ਰੈਸ ਕੀਤਾ ਜਾਂਦਾ, ਉਹਨੂੰ ਰੈਡੀ ਕਰਦੇ ਆ, ਤਾਂ ਹੀ ਇਹ ਮਸ਼ੀਨ ਰੈਡੀ ਹੁੰਦੀ ਹੈ। ਰੈਡੀ ਹੋਣ ਤੋਂ ਬਾਅਦ ਜਿਹੜਾ ਵੀ ਬਟਨ ਪ੍ਰੈਸ ਕਰੋਗੇ, ਉਹਦੀ ਹੀ ਪਰਚੀ ਨਿਕਲੇਗੀ। ਜਿਹਦੇ ਕਿਤੇ ਕਨਫਿਊਜ਼ਨ ਹੁੰਦੀ ਹੈ, ਜਿਹੜਾ ਆਬਜ਼ਰਵਰ ਹੁੰਦਾ ਉਸ ਮਸ਼ੀਨ ਨੂੰ ਰੈਂਡਮਲੀ ਚੈੱਕ ਕਰਦੇ ਆ, ਪਰਚੀਆਂ ਨਾਲ ਇਹਦੀ ਗਿਣਤੀ ਮਿਲਦੀ ਹੈ, ਮਿਲਾਉਂਦੇ ਆ। ਅਗਰ ਪਰਚੀਆਂ ਜਿੰਨੀਆਂ ਪਰਚੀਆਂ ਵਿੱਚ ਡਿੱਗੀਆਂ ਹੋਣ, ਉਨੀਆਂ ਜਿਹੜੀਆਂ ਪੋਲਿੰਗ ਪਾਰਟੀ ਵੋਟਾਂ ਪਵਾ ਕੇ ਆਂਦੀ, ਅਗਰ ਮੈਚ ਕਰਦੀਆਂ, ਉਹ ਬਿਲਕੁਲ ਸਹੀ ਹੁੰਦਾ, ਕਿਉਂਕਿ ਇਹਦੇ 'ਚ ਗਲਤ ਹੋਣ ਦਾ ਕੋਈ ਚਾਂਸ ਹੀ ਨਹੀਂ ਹੁੰਦਾ ਹੈਗਾ। ਜਿਹਨੂੰ ਵੀ ਤੁਸੀਂ VOTE ਕਾਸਟ ਕਰਦੇ ਹੋ, ਉਹਦੀ ਪਰਚੀ ਹੀ ਡਿੱਗੇਗੀ, ਕਿਸੇ ਹੋਰ ਦੀ ਨਹੀਂ ਡਿੱਗ ਸਕਦੀ ਇਹ।
ਕਿਉਂਕਿ ਕਿਉਂਕਿ ਕਈ ਵਾਰੀ ਸ਼ਿਕਾਇਤ ਹੁੰਦੀ ਹੈ ਨਾ ਜੀ, ਅਸੀਂ A ਦੱਬਤਾ ਜੀ ਉਹ B ਨੂੰ ਪੈ ਗਈ, B ਦੱਬਤਾ C ਨੂੰ ਪੈ ਗਈ, ਮਤਲਬ ਇਦਾਂ ਦਾ ਕੋਈ ਚੱਕਰ ਨਹੀਂ ਹੈ।
ਕਿਉਂਕਿ ਜਦੋਂ ਵੀ ਸਟਾਰਟ ਕਰਦੇ ਆ ਮਸ਼ੀਨ, ਪਹਿਲੇ ਉਹ ਮੌਕ ਪੋਲ ਕਰਦੇ ਆ। ਜਦੋਂ ਵੀ VOTING ਕਰਦੇ ਆ, ਮੌਕ ਪੋਲ ਕਰਨ ਤੋਂ ਬਾਅਦ ਉਹਨੂੰ ਕਲੀਅਰ ਕਰਦੇ ਆ ਡਾਟਾ ਨੂੰ, ਉਹਨੂੰ ਬਿਲਕੁਲ ਜ਼ੀਰੋ ਕਰ ਦਿੰਦੇ ਆ। ਕੋਈ ਉਹਦੇ ਚ ਪੋਲ ਜਿਹੜੀ ਹੁੰਦੀ ਹੈ ਸਾਰੀ, ਉਹਨੂੰ ਕਲੀਅਰੈਂਸ ਕਰਦੇ ਆ। ਜਿੰਨੀ ਪਰਚੀਆਂ ਡਿਗਾਈਆਂ ਹੁੰਦੀਆਂ, ਘੱਟੋ ਘੱਟ ਪੰਜਾਹ ਕਰਨੀ ਹੁੰਦੀ ਆ, ਉਹਨੂੰ ਕਰਕੇ ਫੋਲਡ ਕਰਕੇ ਉਹਨੂੰ ਅਲੱਗ ਸੀਲ ਕਰ ਦਿੰਦੇ ਆ। ਜਿਹੜੇ ਪਾਰਟੀਆਂ ਦੇ ਨੁਮਾਇੰਦੇ ਉੱਥੇ ਹੁੰਦੇ ਆ, ਜਿਹੜੇ ਆਪਾਂ ਕਹਿ ਰਹੇ ਹੋ ਕਿ ਜਿਹੜੇ ਉਹਨਾਂ ਦੇ ਬਣਾਏ ਹੁੰਦੇ ਨੁਮਾਇੰਦੇ ਹੁੰਦੇ ਆ, ਉਹਨਾਂ ਨੂੰ ਦਿਖਾਉਂਦੇ ਆ ਕਿ ਖਾਲੀ ਦੇਖੋ ਯੂਨਿਟ। ਹਾਂ, ਵਲੰਟੀਅਰ ਹੁੰਦੇ, ਉਹਨਾਂ ਨੂੰ ਦਿਖਾ ਕੇ ਉਸ ਤੋਂ ਬਾਅਦ ਹੀ ਸ਼ੁਰੂ ਕਰਦੇ ਆ। ਮੈਨੂੰ ਨਹੀਂ ਲੱਗਦਾ ਇਹ 'ਚ ਕੋਈ ਵੀ ਇਸ ਤਰ੍ਹਾਂ ਦੀ ਹੋਰ, ਕਿਉਂਕਿ ਬਹੁਤ ਲੈਵਲ ਤੇ ਸਕਰੂਟਨੀ ਹੁੰਦੀ ਹੈ, ਇਸ ਤਰ੍ਹਾਂ ਦੀ ਗੁੰਜਾਇਸ਼ ਕਿਤੇ ਵੀ ਇੱਕ ਪਰਸੈਂਟ ਵੀ ਨਹੀਂ ਲੱਗਦੀ ਹੈਗੀ ਜੀ। ਹਾਂਜੀ,
ਮਤਲਬ ਜਿਵੇਂ ਆਪਾਂ ਕਹੀਏ ਵੀ ਪੂਰੀ ਪਹਿਲਾਂ ਮਸ਼ੀਨ ਦੀ ਜਾਂਚ ਹੁੰਦੀ ਆ, ਫਿਰ ਦੱਸਿਆ ਜਾਂਦਾ, ਫਿਰ ਅਫਸਰਾਂ ਦੇ ਮੂਹਰੇ ਦੱਸਿਆ ਜਾਂਦਾ, ਫਿਰ ਇਹ ਸੀਲ ਕਰਕੇ ਫਿਰ ਮਤਲਬ ਆਪਾਂ ਗਾਹਾਂ ਭੇਜਦੇ ਆ, ਰਾਈਟ?
ਸ਼ੁਰੂ ਹੁੰਦਾ, ਫਿਰ ਪ੍ਰੋਸੈਸ ਸ਼ੁਰੂ ਹੁੰਦਾ।
ਉਸ ਤੋਂ ਬਾਅਦ ਹੀ ਜਿਹੜੀ VOTING ਜਿਹੜੀ ਹੈ ਸ਼ੁਰੂ ਹੁੰਦੀ ਹੈ।
ਇਦਾਂ ਦਾ ਕੁਝ ਨਹੀਂ ਵੀ ਕੋਈ ਵੀ ਆਇਆ, ਮਸ਼ੀਨ ਚੱਕ ਲਿਆਂਦੀ, ਬਟਨ ਦੱਬਤਾ, ਤੁਰ ਗਏ, ਇਦਾਂ ਦਾ ਕੁਝ ਨਹੀਂ?
ਨਹੀਂ, ਇਦਾਂ ਕਦੀ ਹੋ ਹੀ ਨਹੀਂ ਸਕਦਾ ਜੀ, ਕਿਉਂਕਿ ਬਹੁਤ ਵੱਡਾ ਤੁਹਾਨੂੰ ਪਤਾ ਆਰ ਓ ਹੁੰਦਾ, ਉਸ ਤੋਂ ਬਾਅਦ ਏ ਆਰ ਓ ਹੁੰਦੇ ਆ, ਫਿਰ ਅਬਜ਼ਰਵਰ ਹੁੰਦੇ ਆ, ਫਿਰ ਪੋਲਿੰਗ ਸਟਾਫ ਹੁੰਦਾ, ਚਾਰ ਪੰਜ ਲੇਅਰਸ ਹੁੰਦੀਆਂ, ਉਸ ਤੋਂ ਬਿਨਾਂ ਨਹੀਂ ਹੋ ਸਕਦਾ। ਇਹ ਕਦੀ ਪੋਸੀਬਲ ਹੀ ਨਹੀਂ ਹੈ ਚੀਜ਼ਾਂ ਤੇ, ਟੈਕਨੀਕਲੀ ਵੀ ਪੋਸੀਬਲ ਨਹੀਂ ਹੈਗੀਆਂ ਉਹ ਤੇ, ਮਤਲਬ ਗੱਲ ਕਹਿਣ ਦੀ ਗੱਲ ਹੈ, ਨਹੀਂ ਪੋਸੀਬਲ ਹੈਗਾ ਜੀ।
ਧੰਨਵਾਦ ਜੀ। ਸੋ ਤੁਸੀਂ ਦੇਖਿਆ ਕਿਸ ਤਰ੍ਹਾਂ ਜਿਹੜਾ ਇਹ ਪੂਰੀ ਸਾਫ਼ ਸੁਥਰੇ ਪਾਰਦਰਸ਼ੀ ਢੰਗ ਨਾਲ ਉਹ ਕਹਿੰਦੇ VOTING ਕਰਾਈ ਜਾਂਦੀ ਆ, ਕਿਉਂਕਿ ਇਸ ਮਸ਼ੀਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਘਪਲਾ, ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਕਹਿ ਦਿੰਦੇ ਆ ਵੀ ਜੀ ਇਹਦੇ 'ਚ ਸੈਟਿੰਗ ਹੋ ਗਈ, ਕੋਈ ਕੰਪਿਊਟਰ ਨਾਲ ਸੈਟਿੰਗ ਕਮਾਂਡ ਦਿੱਤੀ ਜਾਂਦੀ ਆ, ਜਿਹੜੇ ਆਪਣੇ ਚੋਣ ਅਧਿਕਾਰੀ ਆ ਉਹ ਕਹਿੰਦੇ ਵੀ ਇਹੋ ਜਿਹੀ ਕੋਈ ਵੀ ਸੈਟਿੰਗ ਹੋਣੀ ਅਸੰਭਵ ਆ ਔਰ ਨੜਿੰਨਵੇਂ ਪਰਸੈਂਟ ਵੀ ਬਿਲਕੁਲ ਨਹੀਂ ਹੋ ਸਕਦੀ। ਔਰ ਕਦੇ ਕੋਈ ਚੀਜ਼ ਖਰਾਬ ਹੋ ਜਾਏ ਗੱਲ ਵੱਖਰੀ ਆ, ਪਰ ਨਾਰਮਲੀ ਇਸ ਤਰੀਕਾਂ ਦੀ ਕੋਈ ਨਹੀਂ, ਕਿਉਂਕਿ ਕਈ ਪ੍ਰੋਸੈਸ ਹੁੰਦੇ ਨੇ ਔਰ ਕਈ ਲੇਅਰਾਂ ਹੁੰਦੀਆਂ ਜਿਨ੍ਹਾਂ ਦੇ ਥਰੂ ਇਹ ਹੋ ਕੇ ਗੁਜ਼ਰਦੀ ਆ, ਤਾਂ ਕਰਕੇ VOTE ਪੈਂਦੀ ਆ। ਸੋ ਐਸਡੀਐਮ ਸਾਹਿਬ, ਕਿੱਦਾਂ ਦਾ ਮਾਹੌਲ ਆ ਜੀ? ਗਰਮੀ ਬਹੁਤ ਆ ਔਰ ਮਸ਼ੀਨਾਂ ਦੀ ਵੰਡ।
ਬਿਲਕੁਲ, ਅਸੀਂ ਜਿਹੜਾ ਹੈ ਜੀ ਮਾਨਯੋਗ ਅ, ਜ਼ਿਲ੍ਹਾ ਚੋਣ ਅਫਸਰ ਤੇ ਡੀਸੀ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਅ, ਸਾਰੇ ਦੋ ਸੌ ਸੱਤ ਪੋਲਿੰਗ ਬੂਥ ਜਿਹੜੇ ਪ- ਪੋਲਿੰਗ ਸਟੇਸ਼ਨ ਹੈਗੇ ਨੇ ਸਾਡੇ, ਉਹਨਾਂ ਦੇ ਉੱਤੇ ਅਸੀਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ। ਇੱਥੇ ਵੀ ਅਸੀਂ ਬੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇਗੇ ਤੇ ਜਿਹੜਾ ਹੈਗਾ ਪ੍ਰੋਪਰਲੀ ਸਾਡਾ ਵੈਲ ਮੈਨੇਜਡ ਚੱਲ ਰਿਹਾ ਹੈਗਾ। ਮਸ਼ੀਨਸ ਵਗੈਰਾ ਵੰਡੀਆਂ ਜਾ ਰਹੀਆਂ ਹੈਗੀਆਂ ਨੇ, ਪੋਲਿੰਗ ਮਟੀਰੀਅਲ ਵੰਡਿਆ ਜਾ ਰਿਹਾ ਹੈ। ਪੋਲਿੰਗ ਪਾਰਟੀਆਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਜਿਹੜਾ ਉੱਥੇ ਦੇ ਪ੍ਰਬੰਧ ਨੇ ਰਹਿਣ ਦੇ ਤੇ ਅਕਮੋਡੇਸ਼ਨ ਦੇ ਤੇ ਅ, ਖਾਣ ਪੀਣ ਦੇ ਜਿਹੜੇ ਆਪਣੇ ਪੋਲਿੰਗ ਪਾਰਟੀਆਂ ਨੇ, ਉਹਨਾਂ ਦੇ ਅਸੀਂ ਪਹਿਲਾਂ ਹੀ ਪ੍ਰਬੰਧ ਬਕਾਇਦਾ ਕਰ ਕਰ ਦਿੱਤੇ ਗਏ ਨੇ।
ਜੇ ਪੋਲਿੰਗ ਸਟੇਸ਼ਨਾਂ ਦੀ ਗੱਲ ਕੀਤੀ ਜਾਵੇ, ਤੁਹਾਡੇ ਅੰਡਰ ਜਿਹੜੇ ਆਉਂਦੇ ਆ ਟੋਟਲ ਕਿੰਨੇ ਆ ਜੀ ਔਰ ਉਹਦੇ ਵਿੱਚ ਕਿੰਨੇ?
ਦੋ ਸੌ ਸੱਤ ਪੋਲਿੰਗ ਸਟੇਸ਼ਨ ਨੇ, ਦੋ ਸੌ ਸੱਤ ਪੋਲਿੰਗ ਸਟੇਸ਼ਨ ਨੇ ਜੀ।
ਔਰ ਜੇ ਗੱਲ ਕੀਤੀ ਜਾਵੇ VOTING ਦੀ, ਕਿੰਨੇ ਵਜੇ ਸ਼ੁਰੂ ਹੋਣੀ ਹੈ ਜੀ ਤੇ ਕਿੰਨੇ ਵਜੇ ਖਤਮ?
VOTING ਸਵੇਰੇ ਸੱਤ ਵਜੇ ਸ਼ੁਰੂ ਹੋ ਕੇ ਸ਼ਾਮ ਦੇ ਛੇ ਵਜੇ ਤੱਕ ਚੱਲੇਗੀ ਜੀ।
ਤੇ ਜੇ ਆਪਾਂ ਇਹਦੇ 'ਚ ਗੱਲ ਕੀਤੀ ਜਾਵੇ, ਕਿਸੇ ਨੂੰ ਕੋਈ ਸ਼ਿਕਾਇਤ ਹੈ ਜੀ, ਕੋਈ VOTING ਪਾਉਣ ਵੇਲੇ ਕੋਈ ਨੰਬਰ ਐਸਾ ਹੈ ਜੀ ਜਿਹੜਾ ਜਾਰੀ ਕੀਤਾ ਗਿਆ ਵੀ ਇਹਦੇ ਉੱਪਰ?
ਉਹ ਸਾਰੇ ਨੰਬਰ ਜਾਰੀ ਕੀਤੇ ਹੋਏ ਹੈਗੇ ਨੇ ਜੀ, ਫਲੈਸ਼ ਕੀਤੇ ਹੋਏ ਹੈਗੇ ਨੇ। ਪਹਿਲਾਂ ਅਖਬਾਰਾਂ ਦੇ ਵਿੱਚ ਵੀ ਦਿੱਤੇ ਹੋਏ ਨੇ, ਵੈਸੇ ਵੀ ਫਲੈਸ਼ ਕੀਤੇ ਹੋਏ ਹੈਗੇ ਨੇ।
ਧੰਨਵਾਦ ਸਰ। ਸੋ ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ, ਜੇ ਆਪਾਂ EVM ਮਸ਼ੀਨਾਂ ਦੀ ਗੱਲ ਕੀਤੀ ਜਾਵੇ, ਜਿੰਨੇ ਵੀ ਪੋਲਿੰਗ ਸਟੇਸ਼ਨ ਨੇ ਸਾਰੇ ਏਜੰਟਾਂ ਨੂੰ ਆਪਣੀਆਂ ਆਪਣੀਆਂ ਮਸ਼ੀਨਾਂ ਦੇ ਦਿੱਤੀਆਂ ਗਈਆਂ ਨੇ ਔਰ ਆਪਣਾ ਜਿਹੜਾ ਉਹ ਕੰਮ ਆ ਸੀਲਿੰਗ ਦਾ ਜਾਂ ਜੋ ਵੀ ਕਾਗਜ਼ੀ ਪੱਤਰੀ ਕੰਮ ਹੁੰਦਾ ਸਾਰਾ ਇੱਥੇ ਕੰਪਲੀਟ ਕਰਕੇ ਇਸ ਤੋਂ ਬਾਅਦ ਆਪਣੇ ਆਪਣੇ ਬੂਥਾਂ ਕੰਨੀ ਰਵਾਨਾ ਹੋ ਜਾਣਗੇ। ਔਰ ਜਿਵੇਂ ਐਸਡੀਐਮ ਸਾਹਿਬ ਨੇ ਦੱਸਿਆ ਵੀ ਹਰ ਚੀਜ਼ ਦਾ ਇੱਕ ਪ੍ਰਬੰਧ ਹੈ, ਚਾਹੇ ਉਹ ਖਾਣ ਪੀਣ ਤੋਂ ਲੈ ਕੇ ਸੇਫਟੀ ਨੂੰ ਲੈ ਕੇ ਮੈਡੀਕਲ ਸਹੂਲਤ ਤੱਕ ਲੈ ਕੇ ਹਰ ਚੀਜ਼ ਦਾ ਪ੍ਰਬੰਧ ਕੀਤਾ ਹੋਇਆ ਵੀ ਕਿਸੇ ਵੀ, ਕਿਉਂਕਿ ਗਰਮੀ ਬਹੁਤ ਆ, ਉਸ ਦੀ ਵਜ੍ਹਾ ਨਾਲ ਤੁਹਾਨੂੰ ਪਤਾ ਆਮ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ ਕਿਉਂਕਿ ਗਰਮੀ ਦੀ ਵਜ੍ਹਾ ਨਾਲ। ਔਰ ਜੇ ਆਪਾਂ ਗੱਲ ਕੀਤੀ ਜਾਵੇ, ਉਹ ਕਹਿੰਦੇ ਹਰ ਚੀਜ਼ ਦਾ ਪੁਖਤਾ ਪ੍ਰਬੰਧ ਕੀਤੇ, ਸਪੈਸ਼ਲੀ ਜਿਹੜੀ ਹਵਾ ਨੂੰ ਲੈ ਕੇ ਕੂਲਰ ਵਗੈਰਾ, ਏਸੀ, ਪਾਣੀ ਧਾਣੀ, ਕਿਉਂਕਿ ਇਸੇ ਚੀਜ਼ਾਂ ਦੀ ਘਾਟ ਹੁੰਦੀ ਹੈ, ਕਿਉਂਕਿ ਮੌਕੇ ਤੇ ਜੇ ਕਈ ਵਾਰੀ ਜੇ ਲਾਈਟਾਂ ਦੀ ਕੋਈ ਲਾਈਟ ਚਲੀ ਜਾਵੇ, ਮਸ਼ੀਨਾਂ ਬੰਦ ਹੋ ਜਾਂਦੀਆਂ ਨੇ, ਉਸ ਦੇ ਲਈ ਐਮਰਜੈਂਸੀ ਪ੍ਰਬੰਧ ਵੀ ਕੀਤੇ ਗਏ ਨੇ। ਸੋ VOTE ਪਾਉਣਾ ਸਾਡਾ ਹੱਕ ਹੈ, ਇੱਕ ਤਰੀਕ ਨੂੰ ਯਾਨੀ ਕਿ ਕੱਲ੍ਹ ਨੂੰ VOTE ਪਾਓ, ਕਿਉਂਕਿ ਇਹ VOTE ਪਾਉਣ ਦਾ ਜਿਹੜਾ ਹੱਕ ਸਾਨੂੰ ਬੜੇ ਹੀ ਸੰਘਰਸ਼ ਦੇ ਬਾਅਦ ਚੋਂ ਮਿਲਿਆ ਹੈ ਔਰ ਹਰ ਇੱਕ ਦੇਸ਼ ਵਾਸੀ ਦਾ ਫਰਜ਼ ਹੈ ਵੀ ਆਪਣੀ VOTE ਪੋਲ ਕੀਤੀ ਜਾਵੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, dailypostpunjabi, Gurdaspur. ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ।